ਨਾਨੀ ਲਾ ਲਓ, ਜਿਹਦੇ ਭਾਵੇਂ ਬੱਚੇ ਨਾ ਵੀ ਹੋਣ ਨਾ, ਉਹਦੀ ਵੀ ਇੱਕ ਵਾਰੀ ਰੂਹ ਕੰਬੀ ਇਹ ਸੁਣ ਕੇ ਕਿ ਯਾਰ ਐਡੇ ਐਡੇ ਬੱਚਿਆਂ ਨਾਲ ਬੰਦਾ ਹਿੱਲ ਜਾਂਦਾ ਸੁਣ ਕੇ, ਹੈ ਨਾ?
ਤਰ੍ਹਾਂ ਤੁਹਾਡੇ ਕ੍ਰਿਮੀਨਲ ਚੈੱਕ, ਇਹ ਉਹ ਸਭ ਕੁਝ ਕਰਦੇ ਆ। ਮੈਂ ਵੀ ਹੈਰਾਨ ਆ ਵੈਸੇ, ਕਿਉਂਕਿ ਜਦੋਂ ਵੀ ਆਪਾਂ EMPLOY ਕਰਦੇ ਆ ਕਿਸੇ ਨੂੰ, ਇਹ ਸਭ ਕੁਝ ਚੈੱਕ ਕੀਤਾ ਜਾਂਦਾ ਹੈ। ਤੁਹਾਡੇ ਕ੍ਰਿਮੀਨਲ ਰਿਕਾਰਡਸ ਚੈੱਕ ਕੀਤੇ ਜਾਂਦੇ, ਫਿਰ ਹੀ ਹਾਇਰਿੰਗ ਹੁੰਦੀ ਹੈ। ਬਟ I don't know ਕਿੱਦਾਂ ਇਹ ਚੀਜ਼ ਹੋਈ ਹੈ, ਕਿੱਦਾਂ ਉਹ ਬੰਦਾ ਮਤਲਬ ਜੌਬ ਤੇ ਰੱਖਿਆ।
ਕਿ ਮੇਰਾ ਖਿਆਲ ਹੋਇਆ ਇੱਕਦਮ ਕਿ ਯਾਰ ਮੈਂ ਦੇਖਾਂ ਐਟਲੀਸਟ ਕਿ ਮੇਰਾ ਬੱਚਾ ਉੱਥੇ ਕੀ ਕਰ ਰਿਹਾ, ਉਹਦੇ ਨਾਲ ਕਿਸ ਤਰੀਕੇ ਡੀਲ ਕੀਤਾ ਜਾ ਰਿਹਾ ਉਹਦੇ ਨਾਲ। ਜਾ ਸਕਦੇ ਹੋ ਤੁਸੀਂ?
ਇਹ ਅਰਲੀ ਸਾਈਨਸ ਨੇ ਜਿਹਦੇ ਨਾਲ ਤੁਹਾਨੂੰ ਪਤਾ ਲੱਗ ਜਾਂਦਾ ਕਿ ਸਮਥਿੰਗ is wrong, ਵੀ ਅੱਗੇ ਤਾਂ ਬੱਚਾ ਚੰਗਾ ਭਲਾ ਜਾ ਰਿਹਾ, ਹੁਣ ਅੱਜ ਜਾਣ ਲੱਗੇ ਬੱਚਾ ਇੰਨਾ ਕਿਉਂ ਰੋ ਰਿਹਾ?
ਚੰਗਾ ਭਲਾ, ਕਿੰਨੇ ਵਿਸ਼ਵਾਸ ਨਾਲ ਮਾਪਿਓ ਛੱਡ ਕੇ ਗਏ ਨੇ। ਇੱਕ ਜੌਬ ਦੇ ਨਾਲ ਨਾਲ ਜੇ ਤੁਸੀਂ ਆਪਣਾ ਦਿਲ ਉਸ ਜੌਬ 'ਚ ਵੀ, ਉਹ ਇਹੋ ਜਿਹੀ ਜੌਬ ਆ ਜਿਵੇਂ ਡਿਸੇਬਿਲਿਟੀ ਵਾਲੀ ਜੌਬ ਹੋ ਗਈ, ਜਿਹੇ ਹੋ ਗਈ।
ਆਪਾਂ ਕਹਿੰਦੇ ਆ ਟਰਾਮਾ, ਐਂਜ਼ਾਈਟੀਜ਼ ਐਂਡ ਆਲ, ਇਹ ਕਿਤੇ ਨਾ ਕਿਤੇ ਤੁਹਾਡੇ ਚਾਈਲਡਹੁੱਡ ਦੇ ਨਾਲ ਕਨੈਕਟ ਕਰਦੀਆਂ ਨੇ।
ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਕਿ ਬੱਚੇ ਜੇ ਤੁਹਾਡੇ ਫਰੈਂਡ ਹੋਣ ਨਾ ਤੇ ਬਹੁਤ ਚੀਜ਼ਾਂ ਆਸਾਨ ਹੋ ਜਾਂਦੀਆਂ, ਮਾਪਿਓ ਲਈ ਵੀ ਤੇ ਬੱਚੇ ਲਈ ਵੀ।
ਵਾਇਲੈਂਸ ਦੇਖ ਰਹੇ ਹੋ, ਫਿਜ਼ੀਕਲ ਅਬਿਊਜ਼ ਦੇਖ ਰਹੇ ਹੋ, ਇਮੋਸ਼ਨਲ ਅਬਿਊਜ਼, ਚਾਹੇ ਕਿਸੇ ਵੀ ਤਰ੍ਹਾਂ ਦਾ। ਅਗਰ ਮੈਂ ਕਹਿੰਨੀ ਆ ਮੀਆਂ ਬੀਵੀ ਦੀ ਵੀ ਲੜਾਈ ਹੋ ਰਹੀ ਹੈ ਤੇ ਬੱਚਾ ਉਹਨੂੰ ਦੇਖ ਰਿਹਾ ਹੈ, ਤੇ ਉਹ ਵੀ ਇੱਕ ਤਰ੍ਹਾਂ ਦਾ ਟਰਾਮਾ ਹੈ।
ਬਿਲਕੁਲ। 2 ਸਾਲ ਤੱਕ ਤੇ ਚਲੋ ਦੱਸ ਨਹੀਂ ਸਕਦੇ, ਤੁਹਾਨੂੰ ਇੱਕ ਇੱਕ ਚੀਜ਼ ਦਾ ਧਿਆਨ ਰੱਖਣਾ ਪੈਣਾ ਤੇ ਰੱਖਣਾ ਬਹੁਤ ਜ਼ਰੂਰੀ ਆ। ਜਿਹੜੇ ਉਸ ਤੋਂ ਉੱਪਰ ਬੱਚੇ ਨੇ ਜਿਵੇਂ, ਉਹ ਵੀ 5 ਸਾਲ ਤੱਕ ਐਟਲੀਸਟ ਜਾਂਦੇ ਆ ਬੱਚੇ, ਹਨਾ? ਤੇ ਉਹ ਉਹਨਾਂ ਦੇ ਬਾਰੇ ਚ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਮਾਪਿਓ ਨੂੰ ਕਿ
ਅਸਲੀ ਜਿਹੜੀ ਆਪਣੀ ਲਗਜ਼ਰੀ ਹੈ ਜਾਂ ਆਪਾਂ ਕਹਿੰਦੇ ਆ ਆਪਾਂ ਸੇਵਿੰਗ ਕਰਨੀ ਆ, ਗੋਲਡ, ਇਹ ਉਹ, ਇਹ ਸਭ ਕੁਝ ਸਾਡੇ ਬੱਚੇ ਹੀ ਨੇ।
ਜਿਹੜੇ ਟੀਚਰ ਕੰਮ ਕਰਦੇ ਨੇ, ਉਹ ਉਹਨਾਂ ਤੇ ਕਿਸੇ ਤਰ੍ਹਾਂ ਦਾ ਕੋਈ ਸਿਸਟਮ ਹੈ ਕਿ ਉਹਨਾਂ ਦਾ ਧਿਆਨ ਰੱਖਿਆ ਜਾਵੇ? ਕਿਉਂਕਿ ਬੱਚੇ ਨੂੰ ਜਦੋਂ ਤੁਸੀਂ ਵਨ ਔਨ ਵਨ ਕੁਝ ਕਰ ਰਹੇ ਹੋ, ਚੇਂਜ ਕਰ ਰਹੇ ਹੋ, ਉੱਥੇ ਮੇਲ ਸਟਾਫ ਵੀ ਹੋਣਗੇ।
ਉਹਦੀ ਐਕਟੀਵਿਟੀਜ਼ ਜਿਹੜੀਆਂ ਹੁੰਦੀਆਂ ਡੇਲੀ ਰੂਟੀਨ ਦੀਆਂ, ਉਹ ਕਰਨੀਆਂ, ਆਬਜ਼ਰਵੇਸ਼ਨਸ ਲਿਖਣੀਆਂ, ਆਬਜ਼ਰਵੇਸ਼ਨਸ ਕਿ ਬੱਚਾ ਕਿੱਦਾਂ ਗਰੋ ਕਰ ਰਿਹਾ, ਆਪਣੀ ਉਮਰ ਦੇ ਹਿਸਾਬ ਨਾਲ ਉਹ ਚੀਜ਼ਾਂ ਕਰ ਰਿਹਾ।